وإياك نستعين، اهدنا، إياك نستعين، اهدنا الصراط المستقيم، صراط لربك وانحر، إن شانئك هو الأبتر. الله أكبر.
ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਬਾਣੀ ਦਾ ਫਰਮਾਨ ਹੈ, "ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ।" ਅਸੀਂ ਇੱਕੋ ਵਾਹਿਗੁਰੂ ਦੀ ਸੰਤਾਨ ਆ ਸਾਰੇ, ਅਸੀਂ ਭਾਈ ਭਾਈ ਬਣ ਕੇ ਰਹਿਣਾ। ਅਸੀਂ ਉਹ ਸੰਦੇਸ਼ ਦਿੰਦੇ ਹਾਂ। ਸਰਕਾਰਾਂ ਪਾੜਦੀਆਂ ਨੇ, ਜਿਹੜੇ ਸਿਆਸੀ ਲੋਕ ਨੇ ਉਹ ਪਾੜਦੇ ਨੇ, ਪਰ ਅਸੀਂ ਇਹ ਮੀਡੀਆ ਰਾਹੀਂ ਸੁਨੇਹਾ ਦਿੰਦੇ ਹਾਂ ਵੀ ਅਸੀਂ ਸਾਰੇ ਇੱਕ ਹੀ ਹਾਂ, ਇੱਕੇ ਬਣ ਕੇ ਰਹਿਣਾ, ਹਿੰਦੂ, ਮੁਸਲਮ, ਸਿੱਖ, ਈਸਾਈ, ਸਾਰੇ ਭਾਈ ਭਾਈ, ਅਸੀਂ ਭਾਈ ਭਾਈ। ਹੋਰ ਸੰਦੇਸ਼ ਅਸੀਂ ਇਹੀ ਦੇਵਾਂਗੇ ਲੋਕਾਂ ਨੂੰ ਵੀ ਦੇਖੋ, ਤੁਸੀਂ ਜਿਹੜਾ ਮਰਜ਼ੀ ਕੋਈ ਸਰਪੰਚ ਬਣਾਓ, ਜਿਹੜਾ ਮਰਜ਼ੀ ਕੋਈ ਮੁੱਖ ਮੰਤਰੀ ਬਣਾਓ, ਪ੍ਰਧਾਨ ਮੰਤਰੀ ਬਣਾਓ, ਸਾਨੂੰ ਕੋਈ ਇਤਰਾਜ਼ ਨਹੀਂ ਵੋਟਾਂ ਤੱਕ, ਜਿਹਨੂੰ ਤੁਹਾਡਾ ਜੀ ਕਰਦਾ ਪਾ ਦਿਓ, ਪਰ ਜਿਹੜਾ ਪਿੰਡਾਂ 'ਚ ਭਾਈਚਾਰਕ ਸਾਂਝ ਆ, ਇਹਨੂੰ ਨਾ ਗਵਾਓ। ਜਿਹੜੀਆਂ ਪਿੰਡਾਂ 'ਚ ਪਾਰਟੀਆਂ ਬਣ ਗਈਆਂ, ਧੜੇਬਾਜ਼ੀਆਂ ਬਣ ਗਈਆਂ, ਵੀ ਇਹ ਚੱਕੋ। ਸਾਨੂੰ ਧਰਮਾਂ ਦੇ ਨਾਂ ਤੇ ਲੜਾਇਆ ਜਾ ਰਿਹਾ, ਵੀ ਉਹ ਲੜਾਇਆ ਨਾ ਜਾਵੇ।
ਇਨਸਾਨ, ਪਰਮਾਤਮਾ ਜਦੋਂ ਇਨਸਾਨ ਨੂੰ ਜਨਮ ਦਿੰਦਾ ਹੈ ਤਾਂ ਉਹ ਸੇਮ ਸਾਰਿਆਂ ਦੀ, ਜਿੰਨੇ ਧਰਮਾਂ 'ਚ ਬੱਚੇ ਪੈਦਾ ਹੁੰਦੇ ਨੇ, ਉਹ ਸਾਰੀ ਸੇਮ ਸਥਿਤੀ 'ਚ ਪੈਦਾ ਹੁੰਦੇ ਨੇ। ਪਰ ਜਿਹੜੀਆਂ ਸਰਕਾਰਾਂ ਨੇ, ਤੁਸੀਂ ਕਹਿੰਦੇ ਹੋ ਕਿ ਅੱਤਿਆਚਾਰ ਕਰਦੀਆਂ, ਪਾੜਦੀਆਂ, ਦੇਖੋ, ਉਹ ਸਰਕਾਰਾਂ ਦਾ ਸ਼ਾਸਨ ਕਰਨਾ, ਰਾਜ ਕਰਨਾ, ਜ਼ੁਲਮ ਕਰਨਾ, ਇਹ ਉਹਨਾਂ ਦਾ ਕੰਮ ਹੈ। ਜਿਹੜਾ ਸਾਡਾ ਭਾਈਚਾਰਕ ਸਾਂਝ ਨੂੰ ਕਾਇਮ ਰੱਖਣਾ, ਇੱਕ ਦੂਜੇ ਦੀ ਮਦਦ ਕਰਨੀ, ਔਖੇ ਵੇਲੇ ਕੰਮ ਆਉਣਾ, ਇਹ ਸਾਡੇ ਭਾਈਚਾਰਕ ਸਾਂਝ ਦਾ ਜਿਹੜਾ ਸਾਡੇ ਲੋਕਾਂ ਦਾ ਕੰਮ ਹੈ, ਸਾਡਾ ਭਾਈਚਾਰਾ ਵਧਾਉਣਾ ਹੈ। ਔਰ ਲੋਕਾਂ ਨੂੰ ਇਹ ਸੰਦੇਸ਼ ਜਾਵੇ, ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਸੰਦੇਸ਼ ਜਾਣਾ ਚਾਹੀਦਾ ਹੈ ਕਿ ਸਾਡੇ ਜਿਹੜੇ ਪੁਰਖੇ ਸੀਗੇ, ਜਦੋਂ ਉਹ ਧਰਮਾਂ ਦੀ ਕੌੜੀ ਰਾਜਨੀਤੀ ਨੂੰ ਪਰੇ ਕਰਦੇ ਹੋਏ ਜਦੋਂ ਭਾਈ ਕਨ੍ਹਈਆ ਜੀ ਦੇ ਮਾਰਗ ਤੇ ਚੱਲੇ ਆ, ਤਾਂ ਆਉਣ ਵਾਲੇ ਸਮੇਂ 'ਚ ਸਾਡੀ ਜਨਰੇਸ਼ਨ ਵੀ ਸਾਨੂੰ ਭਾਈਚਾਰਾ ਹੋਰ ਮਜ਼ਬੂਤ ਕਰੇਗੀ। ਘੱਟ ਗਿਣਤੀਆਂ ਨੂੰ ਹਮੇਸ਼ਾ ਹੀ ਇੱਕ ਝੰਡੇ ਹੇਠ ਇਕੱਠਾ ਹੋਣਾ ਚਾਹੀਦਾ, ਭਾਈਚਾਰਾ ਬੁਲੰਦ ਕਰਨਾ ਚਾਹੀਦਾ, ਬੱਚਿਆਂ ਨੂੰ ਉੱਚੀ ਤਾਲੀਮ ਦੇਣੀ ਚਾਹੀਦੀ ਹੈ, ਜਿਹੜੀ ਉਹ ਆਉਣ ਵਾਲੇ ਸਮੇਂ 'ਚ ਤੁਹਾਡੀਆਂ ਕੌਮਾਂ ਦੀ ਅਗਵਾਈ ਕਰਨ ਔਰ ਤੁਹਾਡੀ ਕੌਮਾਂ ਨੂੰ ਔਖੇ ਸਮੇਂ 'ਚੋਂ ਕੱਢਣ ਦਾ। ਟੇਬਲ ਟਾਕ ਤੇ ਅੱਜ ਜਿਹੜਾ ਜ਼ਮਾਨਾ ਚੱਲ ਰਿਹਾ ਟੇਬਲ ਟਾਕਿੰਗ ਦਾ, ਉੱਥੇ ਸਾਡੇ ਬੱਚਿਆਂ ਨੂੰ ਸਾਨੂੰ ਸਮਰੱਥ ਬਣਾਉਣਗੀਆਂ। ਇਹੋ ਜਿਹੇ ਜਿਸ ਤਰ੍ਹਾਂ ਅੱਜ ਦਾ ਪਵਿੱਤਰ ਰਮਜ਼ਾਨ ਦੇ ਦਿਹਾੜੇ ਤੇ ਅੱਜ ਦਾ ਦਿਨ ਹੈ, ਸੰਤ ਬਾਬਾ ਅਮਰਜੀਤ ਸਿੰਘ ਜੀ ਨੇ ਔਰ ਨਸੀਰ ਅਖਤਰ ਜੀ ਹੋਰਾਂ ਨੇ ਕਿੱਡਾ ਵੱਡਾ ਤਹੱਈਆ ਕੀਤਾ ਔਰ ਇਹਦੀ ਸ਼ਲਾਘਾ ਕਰਨੀ ਬਣਦੀ ਹੈ। ਅੱਜ ਦੇ ਜ਼ਮਾਨੇ 'ਚ ਜਿੱਥੇ ਕੁੜੱਤਣ ਭਰਿਆ ਸਮਾਂ ਹੈ, ਹਰ ਜਗ੍ਹਾ ਕੁੜੱਤਣ ਹੈ, ਇੱਥੇ ਅੱਜ ਪਿਆਰ ਦੀ, ਮੁਹੱਬਤ ਦੀ ਦੁਕਾਨ ਖੁੱਲ੍ਹੀ ਹੈ ਔਰ ਅਸੀਂ ਉਮੀਦ ਕਰਦੇ ਹਾਂ ਕਿ ਇਸ ਦੁਕਾਨ ਤੋਂ ਬਹੁਤ ਸਾਰੇ ਜਿਹੜੇ ਲੋਕ ਨੇ, ਬਹੁਤ ਸਾਰਾ ਮੁਹੱਬਤ ਦਾ ਸੌਦਾ ਖਰੀਦਣਗੇ ਔਰ ਇੱਕ ਦੂਜੇ ਨੂੰ ਗਲਵੱਕੜੀ 'ਚ ਲੈਣਗੇ, ਭਾਈਚਾਰਕ ਸਾਂਝ ਵਧੇਗੀ।
ਬਹੁਤ ਆਨੰਦ ਆਇਆ ਸੁਣ ਕੇ। ਭਾਈਚਾਰਕ ਜੈਨਪੁਰ ਨਗਰ ਹੈ ਜੀ। ਬਾਬਾ ਅਮਰਜੀਤ ਸਿੰਘ ਜੀ ਜੋ ਕਿ ਨਾਨਕਸਰ ਠਾਠ ਦੀ ਮਰਿਆਦਾ ਦੇ ਵਿੱਚੋਂ ਸਾਧੂ ਮਹਾਤਮਾ ਨੇ, ਉਹ ਇਸ ਸਥਾਨ ਦੀ ਸ਼ਲਾਘਾ ਕਰਦੇ ਨੇ, ਸੇਵਾ ਕਰਦੇ ਨੇ। ਸੰਗਤ ਉਹਨਾਂ ਦੀ ਸਾਰੀ ਆਗਿਆਕਾਰ ਆ। ਉਹਨਾਂ ਦੀ ਆਗਿਆ ਵਿੱਚ ਇਹ ਪ੍ਰੋਗਰਾਮ ਆ ਜਿਹੜਾ ਉਹ ਉਲੀਕਿਆ ਗਿਆ ਸੀ। ਬਹੁਤ ਪਿਆਰ ਦਾ ਸਬੂਤ ਦਿੱਤਾ ਸੰਗਤ ਨੇ। ਸੰਗਤ ਨੇ ਬੜਾ ਜ਼ੋਰ ਨਾਲ ਧੰਨਵਾਦ, ਜੀਓ ਆਇਆਂ ਕਿਹਾ। ਇਸ ਚੀਜ਼ ਨੂੰ ਇਹਦੇ ਵਿੱਚੋਂ ਇਹ ਅਨੁਭਵ ਹੋਇਆ ਵੀ ਸਾਡੀ ਜਿਹੜੀ ਜਾਤ ਪਾਤ ਆ, ਉਹ ਥੋੜ੍ਹੇ ਜਿਹੇ ਲੋਕ ਹੁੰਦੇ ਨੇ ਜਿਹੜੇ ਸਾਡੀ ਫੁੱਟ ਪਾਉਂਦੇ ਨੇ, ਪਰ ਸਾਡੇ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ 10ਵੇਂ ਪਾਤਸ਼ਾਹ ਤੱਕ ਸਾਡੀ ਸਾਂਝ ਬਣੀ ਹੋਈ ਹੈ। ਅਸੀਂ ਆਉਣ ਵਾਲੇ ਸਮੇਂ ਵਿੱਚ ਇਹੀ
ਸੋ ਇੰਨਾ ਖਲਕਨਾਕੁਮ ਮਿਨ ਜ਼ਕਰਿਨ ਵ ਉਨਸਾ। ਪਰਮਾਤਮਾ ਦਾ ਫਰਮਾਨ ਹੈ, ਲੋਕੋ, ਹੇ ਇਨਸਾਨੋ, ਅਸੀਂ ਤੁਹਾਨੂੰ ਸਾਰਿਆਂ ਨੂੰ ਇੱਕ ਮਾਂ, ਇੱਕ ਬਾਪ, ਯਾਨੀ ਇੱਕ ਆਦਮੀ, ਇੱਕ ਔਰਤ ਤੋਂ ਪੈਦਾ ਕੀਤਾ। ਦੂਜੇ ਸ਼ਬਦਾਂ ਵਿੱਚ ਸੰਸਾਰ ਦੇ ਸਾਰੇ ਲੋਕ ਚਾਹੇ ਕਿਸੇ ਵੀ ਧਰਮ, ਕੌਮ ਜਾਂ ਇਲਾਕੇ ਨਾਲ ਸੰਬੰਧ ਰੱਖਦੇ ਨੇ, ਆਪਸ ਵਿੱਚ ਭਰਾ ਭਰਾ ਨੇ, ਠੀਕ ਹੈ ਨੀ? ਉਸ ਰੱਬ ਦੇ ਨੇੜੇ ਉੱਚਾ ਉਹ ਹੈ ਜਿਹਦੇ ਕਰਮ ਉੱਚੇ ਨੇ। ਜਨਮ ਦੇ ਆਧਾਰ ਤੇ ਕੋਈ ਉੱਚਾ ਨਹੀਂ ਹੈ, ਬਲਕਿ ਕਰਮਾਂ ਦੇ ਆਧਾਰ ਤੇ ਉੱਚਾ ਹੈ। ਜਿਵੇਂ ਬਾਬਾ ਜੀ ਨੇ ਕਿਹਾ ਨਾ, "ਏਕ ਪਿਤਾ ਏਕਸ ਕੇ ਹਮ ਬਾਰਿਕ।" ਇਸਲਾਮ ਦੀ ਵੀ ਸਿੱਖਿਆ ਹੈ, ਸਾਰੀ ਸ੍ਰਿਸ਼ਟੀ ਰੱਬ ਦਾ ਪਰਿਵਾਰ ਹੈ। ਰੱਬ ਨੂੰ ਸਾਰੀ ਸ੍ਰਿਸ਼ਟੀ ਚੋਂ ਸਭ ਤੋਂ ਵੱਧ ਉਹ ਪਿਆਰਾ ਹੈ ਜਿਹੜਾ ਉਹਦੇ ਪਰਿਵਾਰ ਨਾਲ ਭਲਾ ਸਲੂਕ ਕਰੇ, ਅਰਥਾਤ ਬਿਨਾਂ ਕਿਸੇ ਭੇਦਭਾਵ ਤੋਂ ਹਰ ਇੱਕ ਦਾ ਭਲਾ ਚਾਹੇ, ਭਲਾ ਮੰਗੇ ਤੇ ਭਲਾ ਕਰੇ। ਠੀਕ ਹੈ ਜੀ? ਇਨਸਾਨ ਦੀ ਡੈਫੀਨੇਸ਼ਨ ਜਿਹੜੀ ਲਿਖੀ ਹੈ, ਉਹ ਇਹ ਹੈ, ਜਿਸ ਦਿਲ 'ਚ ਸਭ ਲਈ ਮੁਹੱਬਤ ਹੋਵੇ, ਨਫ਼ਰਤ ਕਿਸੇ ਲਈ ਨਾ ਹੋਵੇ, ਜੇ ਹੋਵੇ ਤਾਂ ਆਪਣੇ ਮਾੜੇ ਕਰਮਾਂ ਲਈ ਹੋਵੇ, ਇਹ ਹੈ ਇਨਸਾਨ। ਜੇ ਅਸੀਂ ਇਨਸਾਨ ਹੀ ਨਹੀਂ ਬਣੇ ਤਾਂ ਅਸੀਂ ਧਾਰਮਿਕ ਕਿਵੇਂ ਹੋ ਸਕਦੇ ਹਾਂ? ਜੇ ਕੋਈ ਬੀਏ ਪਾਸ ਕੀਤੇ ਬਿਨਾਂ ਇਹ ਕਹੇ ਮੈਂ ਐਮਏ ਪਾਸ ਹਾਂ, ਆਪਾਂ ਉਹਨੂੰ ਕੀ ਕਹਾਂਗੇ? ਇਹ ਐਮਏ ਪਾਸ ਹੈ, ਐਮਏ, ਐਮਏ ਨਹੀਂ, ਐਮਏ। ਇਸ ਤਰ੍ਹਾਂ ਹੀ ਜੇ ਕੋਈ ਇਨਸਾਨ ਬਣੇ ਬਿਨਾਂ ਹੀ ਧਾਰਮਿਕ ਹੋਣ ਦਾ ਦਾਅਵਾ ਕਰਦਾ ਹੈ, ਤਾਂ ਐਵੇਂ ਦਾ ਧਾਰਮਿਕ ਹੈ। ਅੱਜ ਸਾਡੇ ਹਿੰਦੁਸਤਾਨ ਦੀ ਪ੍ਰੋਬਲਮ ਇਹੀ ਹੈ ਕਿ ਅਸੀਂ ਐਵੇਂ ਦੇ ਧਾਰਮਿਕ ਹਾਂ। ਬਹੁਤ ਬੜੀ ਬਾਤ ਹੈ, ਬਹੁਤ ਬੜੀ ਬਾਤ ਹੈ। ਮੈਂ ਦੱਸਿਆ ਵੀ ਗੁਰੂ ਸਾਹਿਬ ਨੇ ਜਿਹੜੀ, ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਨੇ ਜਦੋਂ ਕਰਤਾਰਪੁਰ ਨਾਮ ਦਾ ਕਸਬਾ ਆਬਾਦ ਕੀਤਾ ਸੀ, ਜਿਹੜਾ ਕਰਤਾਰਪੁਰ ਕੋਰੀਡੋਰ ਬਣਿਆ, ਇਬਰਤਨਾਮਾ ਫਾਰਸੀ ਪੰਨਾ ਨੰਬਰ 141 'ਚ ਲਿਖਿਆ, ਤਾਂ ਗੁਰੂ ਸਾਹਿਬ ਨੇ ਜਦੋਂ ਕਸਬਾ ਆਬਾਦ ਕੀਤਾ ਤਾਂ ਉੱਥੇ ਰਹਿਣ ਲਈ ਆਪਣੇ ਘਰ ਬਣਾਇਆ ਸੀ। ਉਹ ਘਰ ਦੇ ਨਾਲ ਲੱਗਦੀ ਸਾਂਝੀ ਕੰਧ ਦੀ ਮਸਜਿਦ ਬਣਵਾਈ ਸੀ ਗੁਰੂ ਸਾਹਿਬ ਨੇ, ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਨੇ। ਔਰ ਮਸਜਿਦ 'ਚ ਨਮਾਜ਼ਾਂ ਪੜ੍ਹਾਉਣ ਲਈ ਇਮਾਮ ਵੀ ਗੁਰੂ ਸਾਹਿਬ ਨੇ ਰੱਖਿਆ ਸੀ, ਔਰ ਇਮਾਮ ਵਾਸਤੇ ਰੋਟੀ ਵੀ ਗੁਰੂ ਸਾਹਿਬ ਦੇ ਘਰੋਂ ਆਉਂਦੀ ਸੀ।